ਰੋਟੀ ਛੱਡਣ ਦੇ ਨਾਲ weight lose ਹੋ ਜਾਂਦਾ?
ਨਹੀਂ, ਰੋਟੀ ਨਹੀਂ ਛੱਡਣੀ ਅਸੀਂ, ਕਿਉਂਕਿ ਪੰਜਾਬੀ ਕਲਚਰ ਹੈ ਸਾਡਾ, ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡਾ staple food ਹੀ ਰੋਟੀ ਹੈ। ਕਈ ਲੋਕ ਕਹਿੰਦੇ ਅੱਛਾ, ਅਸੀਂ ਰੋਟੀ ਛੱਡ ਦਿੰਦੇ ਹਾਂ। ਤੁਸੀਂ ਥੋੜ੍ਹੀ ਦੇਰ ਛੱਡ ਦੋਗੇ, ਜਿੰਨੀ ਦੇਰ ਤੁਸੀਂ diet ਫੋਲੋ ਕਰੋਗੇ, ਬਟ what after that? ਜਦੋਂ ਤੁਸੀਂ ਨਾਰਮਲ diet ਤੇ ਆਓਗੇ, ਫਿਰ ਤੁਸੀਂ ਵੱਧ ਜਾਏਗਾ weight। It's better ਕਿ ਅਗਰ ਤੁਸੀਂ ਚਾਰ ਰੋਟੀ ਖਾ ਰਹੇ ਹੋ, ਉਹਦੀ ਦੋ ਕਰ ਲਓ, ਦੋ ਖਾ ਰਹੇ ਹੋ, ਇੱਕ ਕਰ ਲਓ, ਪਰ ਰੋਟੀ ਜ਼ਰੂਰ ਖਾਓ। ਇੱਕ ਟਾਈਮ ਲੰਚ ਟਾਈਮ ਤੇ ਤੁਸੀਂ ਖਾਣੀ ਖਾਣੀ ਹੈ। ਡਿਨਰ 'ਚ ਅਗਰ ਤੁਸੀਂ ਕਰ ਸਕਦੇ ਹੋ ਅਵੋਇਡ, ਅਗਰ ਖਾਣ ਭੁੱਖ ਲੱਗਦੀ ਹੈ ਤੇ ਇੱਕ ਰੋਟੀ ਖਾ ਲਓ, ਨੁਕਸਾਨ ਨਹੀਂ ਕਰੇਗੀ। ਉਹਦੇ ਨਾਲ ਸੈਲਡ, ਹਰੀਆਂ ਸਬਜ਼ੀਆਂ ਖਾਓ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲੋਗੇ, ਉਹ ਰੋਟੀ ਤੁਹਾਨੂੰ ਨੁਕਸਾਨ ਨਹੀਂ ਕਰੇਗੀ। ਬਟ ਅਗਰ ਤੁਸੀਂ ਸੋਚੋ ਰਾਤੀ ਸੌਣ ਤੋਂ ਪਹਿਲੇ ਮੈਂ ਚਾਰ ਪਰਾਂਠੇ ਖਾ ਲਵਾਂ ਤੇ ਨਾਲ ਬਟਰ ਚਿਕਨ ਖਾ ਲਵਾਂ, ਉਹ ਤੁਹਾਡੇ ਵਾਸਤੇ ਨੁਕਸਾਨਦੇਹ ਹੈ।
ਜੀ, ਰੋਟੀ ਛੱਡਣ ਦੇ ਨਾਲ weight lose ਹੋ ਜਾਂਦਾ?
ਨਹੀਂ, ਰੋਟੀ ਨਹੀਂ ਛੱਡਣੀ ਅਸੀਂ, ਕਿਉਂਕਿ ਪੰਜਾਬੀ ਕਲਚਰ ਹੈ ਸਾਡਾ, ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡਾ staple food ਹੀ ਰੋਟੀ ਹੈ। ਕਈ ਲੋਕ ਕਹਿੰਦੇ ਅੱਛਾ, ਅਸੀਂ ਰੋਟੀ ਛੱਡ ਦਿੰਦੇ ਹਾਂ। ਤੁਸੀਂ ਥੋੜ੍ਹੀ ਦੇਰ ਛੱਡ ਦੋਗੇ, ਜਿੰਨੀ ਦੇਰ ਤੁਸੀਂ diet ਫੋਲੋ ਕਰੋਗੇ, ਬਟ what after that? ਜਦੋਂ ਤੁਸੀਂ ਨਾਰਮਲ diet ਤੇ ਆਓਗੇ, ਫਿਰ ਤੁਸੀਂ ਵੱਧ ਜਾਏਗਾ weight। It's better ਕਿ ਅਗਰ ਤੁਸੀਂ ਚਾਰ ਰੋਟੀ ਖਾ ਰਹੇ ਹੋ, ਉਹਦੀ ਦੋ ਕਰ ਲਓ, ਦੋ ਖਾ ਰਹੇ ਹੋ, ਇੱਕ ਕਰ ਲਓ, ਪਰ ਰੋਟੀ ਜ਼ਰੂਰ ਖਾਓ। ਇੱਕ ਟਾਈਮ ਲੰਚ ਟਾਈਮ ਤੇ ਤੁਸੀਂ ਖਾਣੀ ਖਾਣੀ ਹੈ। ਡਿਨਰ 'ਚ ਅਗਰ ਤੁਸੀਂ ਕਰ ਸਕਦੇ ਹੋ ਅਵੋਇਡ, ਅਗਰ ਖਾਣ ਭੁੱਖ ਲੱਗਦੀ ਹੈ ਤੇ ਇੱਕ ਰੋਟੀ ਖਾ ਲਓ, ਨੁਕਸਾਨ ਨਹੀਂ ਕਰੇਗੀ। ਉਹਦੇ ਨਾਲ ਸੈਲਡ, ਹਰੀਆਂ ਸਬਜ਼ੀਆਂ ਖਾਓ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲੋਗੇ, ਉਹ ਰੋਟੀ ਤੁਹਾਨੂੰ ਨੁਕਸਾਨ ਨਹੀਂ ਕਰੇਗੀ। ਬਟ ਅਗਰ ਤੁਸੀਂ ਸੋਚੋ ਰਾਤੀ ਸੌਣ ਤੋਂ ਪਹਿਲੇ ਮੈਂ ਚਾਰ ਪਰਾਂਠੇ ਖਾ ਲਵਾਂ ਤੇ ਨਾਲ ਬਟਰ ਚਿਕਨ ਖਾ ਲਵਾਂ, ਉਹ ਤੁਹਾਡੇ ਵਾਸਤੇ ਨੁਕਸਾਨਦੇਹ ਹੈ।
ਜੀ, ਰੋਟੀ ਛੱਡਣ ਦੇ ਨਾਲ weight lose ਹੋ ਜਾਂਦਾ?
ਨਹੀਂ, ਰੋਟੀ ਨਹੀਂ ਛੱਡਣੀ ਅਸੀਂ, ਕਿਉਂਕਿ ਪੰਜਾਬੀ ਕਲਚਰ ਹੈ ਸਾਡਾ, ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡਾ staple food ਹੀ ਰੋਟੀ ਹੈ। ਕਈ ਲੋਕ ਕਹਿੰਦੇ ਅੱਛਾ, ਅਸੀਂ ਰੋਟੀ ਛੱਡ ਦਿੰਦੇ ਹਾਂ। ਤੁਸੀਂ ਥੋੜ੍ਹੀ ਦੇਰ ਛੱਡ ਦੋਗੇ, ਜਿੰਨੀ ਦੇਰ ਤੁਸੀਂ diet ਫੋਲੋ ਕਰੋਗੇ, ਬਟ what after that? ਜਦੋਂ ਤੁਸੀਂ ਨਾਰਮਲ diet ਤੇ ਆਓਗੇ, ਫਿਰ ਤੁਸੀਂ ਵੱਧ ਜਾਏਗਾ weight। It's better ਕਿ ਅਗਰ ਤੁਸੀਂ ਚਾਰ ਰੋਟੀ ਖਾ ਰਹੇ ਹੋ, ਉਹਦੀ ਦੋ ਕਰ ਲਓ, ਦੋ ਖਾ ਰਹੇ ਹੋ, ਇੱਕ ਕਰ ਲਓ, ਪਰ ਰੋਟੀ ਜ਼ਰੂਰ ਖਾਓ। ਇੱਕ ਟਾਈਮ ਲੰਚ ਟਾਈਮ ਤੇ ਤੁਸੀਂ ਖਾਣੀ ਖਾਣੀ ਹੈ। ਡਿਨਰ 'ਚ ਅਗਰ ਤੁਸੀਂ ਕਰ ਸਕਦੇ ਹੋ ਅਵੋਇਡ, ਅਗਰ ਖਾਣ ਭੁੱਖ ਲੱਗਦੀ ਹੈ ਤੇ ਇੱਕ ਰੋਟੀ ਖਾ ਲਓ, ਨੁਕਸਾਨ ਨਹੀਂ ਕਰੇਗੀ। ਉਹਦੇ ਨਾਲ ਸੈਲਡ, ਹਰੀਆਂ ਸਬਜ਼ੀਆਂ ਖਾਓ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲੋਗੇ, ਉਹ ਰੋਟੀ ਤੁਹਾਨੂੰ ਨੁਕਸਾਨ ਨਹੀਂ ਕਰੇਗੀ। ਬਟ ਅਗਰ ਤੁਸੀਂ ਸੋਚੋ ਰਾਤੀ ਸੌਣ ਤੋਂ ਪਹਿਲੇ ਮੈਂ ਚਾਰ ਪਰਾਂਠੇ ਖਾ ਲਵਾਂ ਤੇ ਨਾਲ ਬਟਰ ਚਿਕਨ ਖਾ ਲਵਾਂ, ਉਹ ਤੁਹਾਡੇ ਵਾਸਤੇ ਨੁਕਸਾਨਦੇਹ ਹੈ।
ਜੀ, ਰੋਟੀ ਛੱਡਣ ਦੇ ਨਾਲ weight lose ਹੋ ਜਾਂਦਾ?
ਨਹੀਂ, ਰੋਟੀ ਨਹੀਂ ਛੱਡਣੀ ਅਸੀਂ, ਕਿਉਂਕਿ ਪੰਜਾਬੀ ਕਲਚਰ ਹੈ ਸਾਡਾ, ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡਾ staple food ਹੀ ਰੋਟੀ ਹੈ। ਕਈ ਲੋਕ ਕਹਿੰਦੇ ਅੱਛਾ, ਅਸੀਂ ਰੋਟੀ ਛੱਡ ਦਿੰਦੇ ਹਾਂ। ਤੁਸੀਂ ਥੋੜ੍ਹੀ ਦੇਰ ਛੱਡ ਦੋਗੇ, ਜਿੰਨੀ ਦੇਰ ਤੁਸੀਂ diet ਫੋਲੋ ਕਰੋਗੇ, ਬਟ what after that? ਜਦੋਂ ਤੁਸੀਂ ਨਾਰਮਲ diet ਤੇ ਆਓਗੇ, ਫਿਰ ਤੁਸੀਂ ਵੱਧ ਜਾਏਗਾ weight। It's better ਕਿ ਅਗਰ ਤੁਸੀਂ ਚਾਰ ਰੋਟੀ ਖਾ ਰਹੇ ਹੋ, ਉਹਦੀ ਦੋ ਕਰ ਲਓ, ਦੋ ਖਾ ਰਹੇ ਹੋ, ਇੱਕ ਕਰ ਲਓ, ਪਰ ਰੋਟੀ ਜ਼ਰੂਰ ਖਾਓ। ਇੱਕ ਟਾਈਮ ਲੰਚ ਟਾਈਮ ਤੇ ਤੁਸੀਂ ਖਾਣੀ ਖਾਣੀ ਹੈ। ਡਿਨਰ 'ਚ ਅਗਰ ਤੁਸੀਂ ਕਰ ਸਕਦੇ ਹੋ ਅਵੋਇਡ, ਅਗਰ ਖਾਣ ਭੁੱਖ ਲੱਗਦੀ ਹੈ ਤੇ ਇੱਕ ਰੋਟੀ ਖਾ ਲਓ, ਨੁਕਸਾਨ ਨਹੀਂ ਕਰੇਗੀ। ਉਹਦੇ ਨਾਲ ਸੈਲਡ, ਹਰੀਆਂ ਸਬਜ਼ੀਆਂ ਖਾਓ, ਉਸ ਤੋਂ ਬਾਅਦ ਪੰਦਰਾਂ ਮਿੰਟ ਚੱਲ ਲੋਗੇ, ਉਹ ਰੋਟੀ ਤੁਹਾਨੂੰ ਨੁਕਸਾਨ ਨਹੀਂ ਕਰੇਗੀ। ਬਟ ਅਗਰ ਤੁਸੀਂ ਸੋਚੋ ਰਾਤੀ ਸੌਣ ਤੋਂ ਪਹਿਲੇ ਮੈਂ ਚਾਰ ਪਰਾਂਠੇ ਖਾ ਲਵਾਂ ਤੇ ਨਾਲ ਬਟਰ ਚਿਕਨ ਖਾ ਲਵਾਂ, ਉਹ ਤੁਹਾਡੇ ਵਾਸਤੇ ਨੁਕਸਾਨਦੇਹ ਹੈ।
ਜੀ।